ਸੋ ਤੁਹਾਡੀ ਲਾਈਫ ਦਾ ਹੁਸ਼ਿਆਰ ਸਿੰਘ?
ਵਿਕਾਸ ਦਿਵਿਆ ਕੀਰਤੀ।
ਮਮ।
ਟੀਚਰ ਜੋ ਤੁਸੀਂ ਕਦੀ ਨਹੀਂ ਭੁੱਲ ਸਕਦੇ?
ਮੇਰੇ ਸਭ ਤੋਂ ਪਹਿਲੇ ਉਸਤਾਦ ਜੀ ਲਖਵੀਰ ਸਿੰਘ।
ਸਿਸਟਰ ਗ੍ਰੇਸੀ ਹੁੰਦੇ ਸੀ।
ਨਾਮ ਨਾ ਦੱਸਣਾ, ਪਰ ਇਹ ਦੱਸ ਦਿਓ ਕਿ ਕਿਹੜੇ ਸਬਜੈਕਟ ਦਾ ਟੀਚਰ ਹੁੰਦਾ ਸੀ ਜਿਸ ਦਾ ਪੀਰੀਅਡ ਤੁਹਾਨੂੰ ਬਿਲਕੁਲ ਅੱਛਾ ਨਹੀਂ ਲੱਗਦਾ ਸੀ?
ਪਲੱਸ 1 ਪਲੱਸ 2 ਚ ਮੈਂ ਅਨਫੋਰਚੂਨੇਟਲੀ ਕੋਈ ਹੋਰ ਨਹੀਂ ਲੈ ਸਕਿਆ, ਇਕਨੋਮਿਕਸ ਮੈਨੂੰ ਲੈਣੀ ਪਈ ਤੇ ਬਸ ਗ੍ਰੈਜੂਏਸ਼ਨ ਚ ਆ ਕੇ ਮੇਰਾ ਛੁਟਕਾਰਾ ਹੋ ਗਿਆ।
<laughs> Okay, and you?
ਜਿਹੜੇ ਨਹੀਂ, ਐਜ਼ ਅ ਟੀਚਰ ਇੱਕ ਟੀਚਰ ਸੀ ਜਿਹੜੇ ਵਧੀਆ ਨਹੀਂ ਸੀ, ਤਾਂ ਕਰਕੇ ਮੈਨੂੰ ਉਹਨਾਂ ਦੀ ਕਲਾਸ ਵਧੀਆ ਨਹੀਂ ਸੀ ਲੱਗਦੀ। ਸਬਜੈਕਟ ਨਾਲ ਕੋਈ ਲੈਣਾ ਦੇਣਾ ਨਹੀਂ ਸੀ।
ਓਕੇ, ਕੋਈ ਇਹੋ ਜਿਹਾ ਟੀਚਰ ਸੀ ਜਿਸ ਨੂੰ ਇਸ ਕਰਕੇ ਵੀ ਪੀਰੀਅਡ ਤੁਸੀਂ ਨਾ ਪਸੰਦ ਕਰਦੇ ਸੀ ਜਿਹੜਾ ਐਕਚੁਅਲ ਚ ਬਹੁਤ ਸਟ੍ਰਿਕਟ ਸੀ ਤੇ ਕੁੱਟਦਾ ਬਹੁਤ ਸੀ?
ਓ
ਨਹੀਂ, ਇੱਦਾਂ ਦਾ ਮੇਰਾ ਕੋਈ ਟੀਚਰ ਨਹੀਂ ਸੀ।
ਤੁਹਾਡਾ?
ਨਹੀਂ, ਸਾਡੇ ਕੁੱਟ ਮਾਰ ਅਲਾਉਡ ਹੀ ਨਹੀਂ ਸੀ।
ਮੇਰੇ ਤਾਂ ਇੱਦਾਂ ਦੇ ਟੀਚਰ ਹੁੰਦੇ ਜਿਹੜੇ ਮੈਨੂੰ ਚੰਗੇ ਲੱਗਦੇ, ਮੈਂ ਉਹਨਾਂ ਦੀ ਵੈਸੀ ਕਲਾਸ 'ਚ ਚਲੇ ਜਾਂਦਾ।
ਹਾਂ। ਤੁਸੀਂ ਕਿੱਦਾਂ ਦੇ ਬੱਚੇ ਸੀਗੇ, ਸ਼ਿਕਾਇਤ ਲਾਉਣ ਵਾਲੇ ਜਾਂ ਬਚਾਉਣ ਵਾਲੇ?
ਨਾ ਲਾਉਣ ਬਚਾਉਣ ਵਾਲਾ ਹੋ ਸਕਦਾ ਥੋੜ੍ਹਾ ਬਹੁਤ, ਲਾਉਣ ਵਾਲਾ ਤਾਂ ਨਹੀਂ ਕਦੀ ਸੀ।
ਬਚਾਉਣ ਵਾਲੇ, ਬਹੁਤ ਜ਼ਿਆਦਾ ਬਚਾਉਣ ਵਾਲੇ।
Okay, favourite subject?
Actually ਨਹੀਂ, Psychology and philosophy ਜਿਹੜੀ ਮੈਂ ਕਦੀ ਨਹੀਂ ਪੜ੍ਹੀ।
Anything to relate.
ਫਿਰ ਕਿਉਂ ਵੈਸੇ ਹੀ?
ਮੈਨੂੰ ਚੰਗੀ ਲੱਗਦੀ। ਹਾਂਜੀ, ਮੈਨੂੰ
ਮੈਨੂੰ ਸੋਸ਼ੀਓਲੋਜੀ ਪੜ੍ਹੀ ਹੋਈ ਹੈ, ਮੈਨੂੰ ਬਹੁਤ ਪਸੰਦ ਆ, but anything to do with creative art also.
okay. ਕਦੀ ਵੀ ਕਿਸੇ ਵੀ ਰੀਜ਼ਨ ਕਰਕੇ ਫੇਲ ਹੋਏ ਹੋ ਕਿਸੇ ਵੀ ਸਬਜੈਕਟ ਚੋਂ?
ਮੈਥ ਚੋਂ ਜ਼ੀਰੋ।
ਮੈਂ ਤਾਂ
ਜ਼ੀਰੋ?
ਹਾਂਜੀ, 8th class, ਪਰ ਮੈਂ ਫਾਈਨਲ ਐਗਜ਼ਾਮ 'ਚ 8th ਚੋਂ ਫਸਟ ਸੀਗਾ ਪੂਰੀ ਕਲਾਸ 'ਚੋਂ, ਪਰ ਉਹਦੇ ਕੱਚੇ ਪੇਪਰਾਂ 'ਚ 8ਵੀਂ 'ਚ ਮੇਰੇ ਮੈਥ 'ਚੋਂ ਜ਼ੀਰੋ ਨੰਬਰ ਸੀ।
ਜੀ।
ਮੈਥ ਚ ਛੇਵੀਂ ਚ।
ਓਕੇ, ਕਿਹੜਾ ਸਬਜੈਕਟ ਹੈ ਜਿਹੜਾ ਤੁਹਾਨੂੰ ਜਮਾਂ ਪਸੰਦ ਨਹੀਂ ਸੀਗਾ, ਤੁਸੀਂ ਭੱਜਦੇ ਆਏ ਹੋ ਹੁਣ ਤੱਕ?
ਇਕਨੋਮਿਕਸ ਐਂਡ ਮੈਥ ਬਹੁਤ।
ਮੈਥ।
ਬੰਕ ਕੀਤਾ ਕਦੀ ਕੋਈ ਪੀਰੀਅਡ ਤੁਸੀਂ?
ਬੰਕ ਵੀ ਕੋਈ ਕੰਮ ਹੀ ਹੋਣਾ ਜੀ, ਬੰਕ ਤਾਂ ਕੀ ਕਹੀਏ, ਬੰਕ ਹੁੰਦਾ ਜੇ ਤੁਸੀਂ ਜੋਏ ਲਈ ਬੰਕ ਕਰਦੇ ਹੋ।
ਓਕੇ, ਚੀਟਿੰਗ ਕਰਨ ਵਾਲਿਆਂ ਚੋਂ ਸੀ ਜਾਂ ਕਰਵਾਉਣ ਵਾਲਿਆਂ ਚੋਂ?
ਕਰਵਾਉਣ।
ਕਰਵਾਈ ਐਨ ਰੱਜ ਕੇ ਤੁਸੀਂ ਕਰਵਾਈ?
ਮੇਰੇ ਤੋਂ ਕੋਈ ਚੀਟਿੰਗ ਕਰ ਜਾਵੇ ਤਾਂ ਵੱਖਰੀ ਗੱਲ ਆ, ਮੈਂ ਕਰਵਾਈ ਨਹੀਂ ਕਦੇ, ਕਰਨੀ ਤਾਂ ਬਹੁਤ ਦੂਰ ਦੀ ਗੱਲ ਆ।
ਓਕੇ, ਕੋਈ ਟੀਚਰ ਸੀ ਜਿਹਦੀ ਛੇੜ ਪਾਈ ਹੋਈ ਸੀ ਤੁਸੀਂ?
ਪਾਈ ਹੋਊਗੀ ਪਰ ਮੈਨੂੰ ਯਾਦ ਨਹੀਂ ਆ ਰਹੀ, ਪਾਈ ਜ਼ਰੂਰ ਹੋਏਗੀ।
ਓਕੇ, ਤੁਹਾਡੇ ਲਈ ਤੁਹਾਡੀ ਲਾਈਫ ਦਾ ਟੀਚਰ ਕੌਣ ਹੈ?
ਜ਼ਿੰਦਗੀ।
ਮੰਮੀ। ਮੇਰੇ ਤਾਂ ਹਰ ਚੀਜ਼ 'ਚ ਮੰਮਾ ਹੀ ਨੇ।
ਓਕੇ, ਕੰਟੀਨ ਦੀ ਕੋਈ ਮੈਮਰੀ ਹੈ ਤੁਹਾਡੇ ਦੋਨਾਂ ਦੀ?
ਇੰਗਲਿਸ਼ ਕੰਟੀਨ ਜਿਹੜੀ ਇੰਗਲਿਸ਼ ਹੱਟ ਹੈ ਸਾਡੀ ਪੀਯੂ ਦੀ, ਬਹੁਤ ਸਾਰੀਆਂ ਨੇ।
ਜੀ। ਗੇਮਸ ਪੀਰੀਅਡ ਦੀ ਕੋਈ ਯਾਦ ਜਿਹੜੀ ਕਦੀ ਭੁਲਾਈ ਨਹੀਂ ਜਾ ਸਕਦੀ?
ਅਸੀਂ ਤੇ ਬੜੇ ਰਾਅ ਰਸਟਿਕ ਅਰਥਲੀ ਸਕੂਲਾਂ 'ਚ ਪੜ੍ਹੇ ਹੋਏ ਹਾਂ।
ਸਰ, ਪਰ ਗੇਮ ਪੀਰੀਅਡ, ਗੇਮਸ, ਪੀਟੀ ਬੂਟੀ, ਗੇਮਸ ਗੂਮਸ ਨਹੀਂ ਹੁੰਦਾ ਸੀ? ਮਤਲਬ ਕੋਈ ਇਹੋ ਜਿਹਾ ਟਾਈਮ ਨਹੀਂ ਸੀ ਜਿੱਥੇ ਕਹਿੰਦੇ ਸੀ ਜਾਓ ਨਿਆਣੋ ਖੇਡੋ? ਨਹੀਂ, ਸਾਡੇ ਤਾਂ ਹੁੰਦਾ ਸੀ।
ਨਹੀਂ, ਮੈਨੂੰ ਨਹੀਂ ਯਾਦ।
ਹੁੰਦਾ ਸੀ?
ਮੈਨੂੰ ਚਾਅ ਚੜ ਜਾਂਦਾ ਸੀ।
ਪਰ ਮੈਨੂੰ ਜਿੱਦਾਂ ਇਹ ਹੁੰਦਾ ਸੀ ਚਾਅ ਦੀ, ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਜਦੋਂ ਮੈਂ ਯੂਨੀਵਰਸਿਟੀ ਪੜ੍ਹਾਉਣ ਲੱਗ ਗਿਆ ਸੀਗਾ, ਮੈਂ ਰਹਿੰਦਾ ਹੋਸਟਲ 'ਚ ਹੀ ਸੀਗਾ, ਅਤੇ ਵਾਲੀਬਾਲ ਮੇਰੀ ਜਿੱਦਾਂ ਅਸੀਂ ਦੁਆਬੇ ਤੋਂ, ਫੁੱਟਬਾਲ ਵੈਸੇ ਉੱਥੋਂ ਦੀ ਗੇਮ ਹੈ, ਪਰ ਫੁੱਟਬਾਲ ਇੱਥੇ ਹਰ ਜਗ੍ਹਾ ਤੁਸੀਂ ਖੇਡ ਨਹੀਂ ਸਕਦੇ, ਵਾਲੀਬਾਲ ਦੀ ਫਿਰ ਵੀ ਕੰਪੈਕਟ ਗਰਾਊਂਡ ਹੁੰਦੀ ਹੈ।
ਹਾਂਜੀ। ਯਾ।
ਜੀ।
ਅਤੇ ਵਾਲੀਬਾਲ ਦਾ ਮੈਨੂੰ ਇੰਨਾ ਜ਼ਿਆਦਾ ਪੈਸ਼ਨ ਹੁੰਦਾ ਸੀਗਾ, ਮੈਂ ਸਾਡੇ ਡਿਪਾਰਟਮੈਂਟ ਤੋਂ ਉਦੋਂ ਮੇਰੇ ਕੋਲ ਸਕੂਟਰ ਹੁੰਦਾ ਸੀ, ਮਤਲਬ ਸਕੂਟਰ 'ਤੇ ਆਉਂਦੇ ਆਉਂਦੇ ਨੇ ਸ਼ਰਟ ਦੇ ਬਟਨ ਖੋਲ੍ਹ ਲੈਣੇ ਕਿ ਮੈਂ ਜਾਂਦੇ ਟਾਈਮ ਖਰਾਬ ਨਹੀਂ ਕਰਨਾ, ਬੈਗ ਸਿੱਟਣਾ
ਸਰ, ਬਸ ਇਹੀ ਗੇਮਸ ਪੀਰੀਅਡ ਆ ਤੁਹਾਡਾ?
ਹਾਂ, ਵਾਹ, ਪੜ੍ਹਾਉਣ ਤੋਂ ਬਾਅਦ ਹੀ ਗੱਲ ਦੱਸ ਰਿਹਾ।
ਵਾਹ
ਮਤਲਬ ਮੈਂ ਜਿੱਦਣ ਸੰਡੇ ਆ, ਮੈਂ ਪਾਣੀ ਛਿੜਕਾਈ ਜਾਣਾ, ਕਹੀ ਲੈ ਕੇ ਉਹਦੀਆਂ ਲਾਈਨਾਂ ਮਾਰੀ ਜਾਣੀਆਂ, ਉਹਦੇ ਨਾਲ ਲੈ ਕੇ ਚੂਨਾ ਲਾਈ ਜਾਣਾ।
ਵਾਹ ਵਾਹ, ਵੈਰੀ ਗੁੱਡ।
ਸੋ ਵੀਡੀਓ
ਇਹ ਤੁਹਾਡਾ ਗੇਮਸ ਪੀਰੀਅਡ ਥੋੜਾ ਬਸ ਬਾਅਦ ਚੋਂ ਆਇਆ, ਤੁਹਾਡਾ ਟੀਚਰ ਬਣ ਕੇ ਆਇਆ,
ਜਦੋਂ ਮੌਕਾ
Exactly,
ਤੁਹਾਡਾ
ਮਿਲਿਆ, ਹਾਂ।
exactly.
Teacher ਬਣ ਕੇ ਆਇਆ।
ਓਕੇ.